ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Raman Punjabi vlog ਦੇ ਵਿੱਚ। ਤੇ ਅੱਜ ਆਪਾਂ ਆਏ ਹੋਏ ਸੀ ਮੰਮੀ ਕੋਲੇ, ਤੇ ਇੱਥੇ ਜਿਹੜੇ ਇਹਨਾਂ ਛੋਟਾ ਜਿਹਾ ਨਿੰਬੂ ਆ ਤੇ ਇਹਨੂੰ ਕਾਫੀ ਸਾਰੇ ਜਿਹੜੇ ਨਿੰਬੂ ਲੱਗੇ ਹੋਏ ਸੀਗੇ, ਤੇ ਆਪਾਂ ਸੋਚਿਆ ਵੀ ਮੰਮੀ ਕਹਿੰਦੇ ਵੀ ਇਹ ਡਿੱਗਦੇ ਆ, ਤੇ ਫਿਰ ਆਪਾਂ ਜਿਹੜੇ ਤੋੜ ਲਏ। ਕਿੱਲੋ ਕੁ ਨਿੰਬੂ ਸੀਗੇ ਇਹ, ਤੇ ਕੁਛ ਆਪਾਂ ਜਿਹੜੇ ਨਿੰਬੂ ਆ ਮੁੱਲ ਲੈ ਲਏ ਸੀਗੇ। ਤੇ ਅੱਜ ਆਪਾਂ ਬਣਾਵਾਂਗੇ ਖੱਟੇ ਮਿੱਠੇ ਨਿੰਬੂ ਦਾ ਅਚਾਰ। ਤੇ ਆਪਾਂ ਪਹਿਲਾਂ ਜਿਹੜੇ ਆ ਨਿੰਬੂ ਆ ਤੋੜ ਲੈਂਦੇ ਆ। ਨਿੰਬੂ ਨੂੰ ਜਿਹੜੇ ਨਾ ਕੰਡੇ ਬਹੁਤ ਜ਼ਿਆਦਾ ਲੱਗੇ ਹੁੰਦੇ ਆ, ਤੇ ਨਿੰਬੂ ਜਿਹੜੇ ਤੋੜਨੇ ਬਹੁਤ ਔਖੇ ਆ, ਛੋਟੇ ਛੋਟੇ ਕੰਡੇ ਹੁੰਦੇ ਆ ਇਹਦੇ 'ਤੇ, ਤੇ ਬਹੁਤ ਜ਼ਿਆਦਾ ਹੱਥਾਂ 'ਚ ਵੱਜਦੇ ਆ। ਤੇ ਚਲੋ ਜੀ, ਫਿਰ ਜਿਹੜੇ ਆਪਾਂ ਪੱਕੇ ਪੱਕੇ ਨਿੰਬੂ ਆ ਦੇਖ ਕੇ ਤੋੜ ਲੈਂਦੇ ਆ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ 'ਤੇ ਨਿਊ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਨਾਲ ਜਿਹੜਾ ਬੈਲ ਦਾ ਬਟਨ ਆ ਉਹਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤੇ ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਹਾਂਜੀ, ਆਪਾਂ ਇਹ ਜਿਹੜੇ ਨਾ ਗਰਮੀਆਂ ਦਾ ਮੌਸਮ ਹੈ, ਗਰਮੀਆਂ ਦੇ ਮੌਸਮ ਦੇ ਵਿੱਚ ਨਾ ਨਿੰਬੂ ਜਿਹੜੇ ਆਪਾਂ ਨੂੰ ਆਮ ਮਿਲ ਜਾਂਦੇ ਆ। ਤੇ ਜਿਹੜਾ ਇਹ ਅਚਾਰ ਆਪਾਂ ਬਿਨ੍ਹਾ ਤੇਲ ਤੋਂ ਬਣਾਵਾਂਗੇ, ਖੱਟਾ ਮਿੱਠਾ ਅਚਾਰ ਬਹੁਤ ਜ਼ਿਆਦਾ ਪਸੰਦ ਕਰਦੇ ਆ ਬੱਚੇ ਵੀ, ਬਹੁਤ ਜ਼ਿਆਦਾ ਸਵਾਦ ਬਣਦਾ ਇਹ, ਤੇ ਬਣ ਵੀ ਜਿਹੜਾ ਬਹੁਤ ਜਲਦੀ ਜਾਂਦਾ, ਪੰਦਰਾਂ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਅਚਾਰ ਤਿਆਰ ਹੋ ਜਾਂਦਾ। ਤੇ ਉਸ ਤੋਂ ਬਾਅਦ ਇਹ ਜਿਹੜਾ ਅਚਾਰ ਹੈ ਖਰਾਬ ਵੀ ਕਾਫੀ ਟਾਈਮ ਨਹੀਂ ਹੁੰਦਾ ਗਾ, ਜਿੰਨਾ ਟਾਈਮ ਤੁਸੀਂ ਮਰਜ਼ੀ ਇਹਨੂੰ ਰੱਖ ਲਓ ਵੀ ਜਿਹੜਾ ਖਰਾਬ ਨਹੀਂ ਹੁੰਦਾ ਗਾ, ਤੇ ਟੇਸਟੀ ਵੀ ਬਹੁਤ ਜ਼ਿਆਦਾ ਹੁੰਦਾ। ਤੇ ਹਾਂਜੀ, ਚਲੋ ਆਪਾਂ ਜਿਹੜਾ ਫਿਰ ਅਚਾਰ ਬਣਾਉਣ ਲੱਗੇ ਮਿਲਦੇ ਹਾਂ। ਤੇ ਇੱਥੇ ਆਪਾਂ ਜਿਹੜੇ ਨਿੰਬੂ ਸੀਗੇ ਕੁਛ ਬਾਜ਼ਾਰ ਚੋਂ ਲੈ ਲਏ ਸੀ, ਤੇ ਕੁਛ ਕਿੱਲੋ ਕੁ ਨਿੰਬੂ ਆਪਣੇ ਉਹ ਸੀਗੇ, ਤੇ ਆਪਾਂ ਇਹ ਸਾਰੇ ਕੱਟ ਕੇ ਤੇ ਇਹਦਾ ਪਾਣੀ ਕੱਢ ਲਿਆ। ਤੇ ਇੱਥੇ ਆਪਾਂ ਜਿਹੜੇ ਪਿਛਲੇ ਵਾਰ ਵਾਲੇ ਨਿੰਬੂ ਆ ਇੰਨੇ ਕੁ ਆਪਣੇ ਹਜੇ ਬਚੇ ਵੇ ਸੀਗੇ, ਅਚਾਰ ਇੰਨਾ ਕੁ ਹਜੇ ਆਪਣੇ ਪਿਆ ਸੀਗਾ, ਤੇ ਆਪਾਂ ਦੁਬਾਰਾ ਜਿਹੜਾ ਬਣਾ ਲੈਂਦੇ ਹਾਂ ਅਚਾਰ, ਕਿਉਂਕਿ ਖਾਧਾ ਜਾਂਦਾ ਜਦੋਂ ਮਰਜ਼ੀ ਰੋਟੀ ਦੇ ਨਾਲ ਆਪਾਂ ਖਾ ਲੈਂਦੇ ਹਾਂ, ਤੇ ਬੱਚੇ ਵੀ ਬਹੁਤ ਚਾਅ ਨਾਲ ਖਾਂਦੇ ਆ।
ਨਿੰਬੂ ਜਿਹੜੇ ਆਪਾਂ ਪਾਣੀ ਕੱਢ ਲਿਆ ਇਹਨਾਂ ਦਾ, ਤੇ ਇਹ ਲਏ ਆਪਾਂ ਮਸਾਲਾ ਅਚਾਰ ਵਾਸਤੇ। ਜੇ ਤੁਸੀਂ ਘਰੇ ਤਿਆਰ ਕਰਨਾ ਘਰੇ ਵੀ ਕਰ ਸਕਦੇ ਹੋ, ਤੇ ਪਰ ਮੈਂ ਜਿਹੜਾ ਰੈਡੀਮੇਡ ਹੀ ਲਿਆ। ਤੇ ਇੱਕ ਕਿੱਲੋ ਜਿਹੜਾ ਆਪਾਂ ਨਮਕ ਲਿਆ ਤੇ ਦੋ ਕਿੱਲੋ ਚੀਨੀ, ਤੇ ਜਿਹੜੇ ਆਪਣੇ ਨਿੰਬੂ ਆ ਨਾ ਪੰਜ ਕਿੱਲੋ ਆ, ਤੇ ਆਪਾਂ ਲਾਲ ਮਿਰਚ ਤੇ ਕਾਲਾ ਨਮਕ। ਤੇ ਪਹਿਲਾਂ ਆਪਾਂ ਜਿਹੜੀ ਚੀਨੀ ਆ, ਆਪਣੇ ਪੰਜ ਕਿੱਲੋ ਨਿੰਬੂ ਆ ਤੇ ਆਪਾਂ ਦੋ ਕਿੱਲੋ ਚੀਨੀ ਲਈ ਆ। ਤੁਸੀਂ ਢਾਈ ਵੀ ਲੈ ਸਕਦੇ ਹੋ ਤੇ ਦੋ ਵੀ, ਅੱਧੀ ਚੀਨੀ ਲੈਣੀ ਨਿੰਬੂ ਜਿੰਨੇ ਆਪਣੇ ਨਿੰਬੂ ਆ। ਬੋਲੋ ਜਿਹੜਾ ਮਸਾਲਾ ਆਪਾਂ ਉਹ ਵੀ ਵਿੱਚ ਹੀ ਪਾ ਦਿੰਨੇ ਹਾਂ।
ਤੇ ਇਹਦੇ 'ਚ ਪਾ ਦਿਆਂਗੇ ਆਪਾਂ ਲਾਲ ਮਿਰਚ, ਚਾਰ ਕੁ ਚਮਚੇ ਵੱਡੇ ਜਿਹੜੇ ਆਪਣੇ ਹੁੰਦੇ ਆ ਉਹ ਪਾਏ ਆਪਾਂ। ਤੇ ਇਹ ਆਪਾਂ ਪਾਇਆ ਕਾਲਾ ਨਮਕ, ਇਹ ਵੀ ਤਿੰਨ ਚਾਰ ਚਮਚੇ ਹੀ ਆ। ਤੇ ਇਹਦੇ ਵਿੱਚ ਇੱਕ ਕਿੱਲੋ ਪਾਵਾਂਗੇ ਆਪਾਂ ਸਿੰਪਲ ਜਿਹੜਾ ਨਮਕ ਹੁੰਦਾ ਆਪਣਾ ਉਹ ਵਾਲਾ, ਇੱਕ ਕਿੱਲੋ। ਪੰਜ ਕਿੱਲੋ ਨਿੰਬੂ ਦੇ ਵਿੱਚ ਇੱਕ ਕਿੱਲੋ ਨਮਕ। ਤੇ ਇਹਨੂੰ ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਸਾਲਾ ਜਿਹੜਾ ਆਪਣਾ ਮਿਕਸ ਹੋ ਗਿਆ ਤੇ ਆਪਾਂ ਐਵੇਂ ਐਵੇਂ ਕਰਕੇ ਸਾਰੇ ਨਿੰਬੂ ਭਰ ਲਾਂਗੇ ਤੇ ਇਹਨਾਂ ਨੂੰ ਬੰਦ ਕਰਕੇ ਤੇ ਆਪਾਂ ਡੱਬੇ 'ਚ ਰੱਖ ਦਿਆਂਗੇ। ਇਹ ਆਪਾਂ ਸੁਕਾ ਲਿਆ। ਤੇ ਨਿੰਬੂ ਜਿਹੜੇ ਆਪਾਂ ਸਾਰੇ ਪਾਤੇ ਆ। ਤੇ ਆਹ ਜਿਹੜਾ ਆਪਣਾ ਮਸਾਲਾ ਬਚ ਗਿਆ, ਚੀਨੀ ਆ, ਉਹਨੂੰ ਆਪਾਂ ਉੱਤੇ ਪਾ ਦਿਆਂਗੇ ਐਵੇਂ ਸਾਰਾ।